ਅੱਜ ਲਗਾਤਾਰ ਜੀਜੀ ਚੌਥੀ ਰਾਤ ਆਪਾਂ ਨੂੰ ਤੇ ਬਚਨੂ ਹੋ ਗਿਆ ਉਧਰੋਂ ਸ਼ੰਭੂ ਖਨੌੜੀ ਬੈਠੇ ਹਨ ਅੱਜ ਲਗਾਤਾਰ 13 ਤਰੀਕ ਤੋਂ ਲੈ ਕੇ 22 ਤਰੀਕ ਆ ਗਈ ਹੈ ਸਵਾਲ ਇਹ ਪੈਦਾ ਹੁੰਦਾ ਕਿ ਜਿਸ ਤਰ੍ਹਾਂ ਮੈਥੋਂ ਪਹਿਲਾਂ ਬੋਲਦਿਆਂ ਗੱਲ ਕੀਤੀ ਗਈ ਕਿ ਇੱਥੇ ਆਪਣੇ ਲੋਕ ਆਪਾਂ 11 ਵਜੇ ਰਾਤ ਨੂੰ ਆਪਣੀ ਗੱਲ ਵੀ ਪੈ ਰਹੇ ਆ ਲੋਕ ਕਿਦੋਂ ਰਾਤ ਘੇਰੀ ਬੈਠੋ ਕਿ ਲੋਕਾਂ ਨੂੰ ਤੰਗ ਕਰਦੇ ਆ ਆਪਣੀ ਕੋਈ ਮਜਬੂਰੀ ਹੈ ਤਾਂ ਬੈਠੇ ਆ ਆਪਣਾ ਸ਼ੌਂਕ ਤਾਂ ਹੈ ਨਹੀਂ ਜਾਂ ਆਪਾਂ ਨੂੰ ਬਿਠਾਇਆ ਕਿਨੇ ਆ ਇੱਥੇ ਲੋਕ ਇਹ ਵੀ ਬੈਸਦੇ ਆ ਕੇ ਜੀ ਰੋਹਰ ਦਾ ਮੋਦੀ ਨਾਲਾ ਦਿੱਲੀ ਨਾਲ ਕੋਈ ਪੰਜਾਬ ਦੀ ਸੜਕਾਂ ਦੇ ਬੈਠੇ ਹੋ ਜਿਹਨਾਂ ਅਗਲਿਆਂ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਾਡਾ ਮੁੰਡਾ ਮਾਰਿਆ ਗੋਲੀ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚੋਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਆ ਲੱਤਾਂ ਵਾਂ ਤੋੜਤੀਆਂ ਮੂੰਹ ਬੰਦ ਤੇ ਅੱਖਾਂ ਘੜਤੀਆਂ ਸਾਡੀ ਮਸ਼ੀਨਰੀ ਆ ਕੇ ਪੰਡਤੀ ਇਹ ਅੱਜ ਭਾਈ ਜੀ 21 ਤਰੀਕ ਤੋਂ ਬਾਅਦ 28 ਆ ਗਈ 28 ਤਰੀਕ ਨੂੰ ਜਾ ਕੇ ਲੋਕਾਂ ਨੇ ਬੜੀ ਜਦੋਜਹਦ ਤੋਂ ਬਾਅਦ 302 ਦਾ ਮੁਕੱਦਮਾ ਦਰਜ ਕਰਾਇਆ 302 ਦਾ ਮੁਕੱਦਮਾ ਦਰਜ ਹੋਇਆ ਐਫ ਆਈ ਆਰਾ ਤਾਰੀ ਵਟਾ 24 ਧਾਰਾ 302 ਤੇ 114 ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਉਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਣਾ ਆਪਣੀ ਮੋਢਲੀ ਮੰਗੇ ਹੀ ਸੀ ਵੀ ਭਾਈ ਤੁਸੀਂ ਹਰ ਵਾਰੀ ਜਦੋਂ ਕੋਈ ਬੰਦਾ ਚੇਂਜ ਹੁੰਦਾ ਜਦੋਂ ਕਿ ਬੰਦਾ ਕਿਸੇ ਕਾਰਨ ਵਾਸ ਮਾਰਿਆ ਜਾਂਦਾ ਤੁਸੀਂ ਨੌਕਰੀ ਦੇ ਕੇ ਜਾਂ 4 ਰੁਪਏ ਦੇ ਕੇ ਸਾਰ ਦਿੰਦੇ ਹੋ ਗੱਲ ਸਹੇ ਦੀ ਨਹੀਂ ਗੱਲ ਪੈਸੇ ਦੀ ਆ ਆਪਾਂ ਇਸ ਗੱਲ ਤੇ ਅਰੇ ਵੀ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਜੇ 302 ਦਾ ਮੁਕੱਦਮਾ ਨਹੀਂ ਦਰਜ ਹੁੰਦਾ ਕੱਲੂ ਹੋਰ ਮੂੰਹ ਪੈਣਾ ਹੈ ਉਹਨਾਂ ਨੇ ਫੇਰ ਆ ਕੇ ਸਾਡੇ ਨੌਜਵਾਨਾਂ ਦਾ ਕਤਲ ਕਰਨੇ ਆ ਫੇਰ ਆ ਕੇ ਇਹਦੀ ਹਰਾਨਤ ਹੋਣੇ ਆ ਇਸ ਗੱਲ ਤੇ ਆਪਾਂ ਸਾਰੇ ਜਾਣੇ ਹੋਏ ਸੀ ਸੋ ਭਰਾਓ 302 ਅੱਜ ਜਾ ਕੇ ਲੱਗੀ ਹੈ ਜਾਣੇ ਸੱਤਨਾ ਬਾਅਦ ਜਿਹੜੀ ਸੜਕਾਂ ਦੇ ਬੈਠੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹਣਾ ਜਿਹੜੇ ਲੋਕ ਇੱਥੇ ਆ ਕੇ ਇਹ ਗੱਲ ਕਹਿ ਦਿੰਦੇ ਆ ਯਾਰ ਤੁਸੀਂ ਰਾਤ ਭੇਰੀ ਬੈਠੋ ਤੁਸੀਂ ਮੰਤਰੀਆਂ ਦੇ ਘਰ ਮੁਰੇ ਬਹਿ ਜਾਓ ਤੁਸੀਂ ਰਾ ਅਸੀਂ ਸਾਡੀਆਂ ਜੱਥੇਬੰਦੀਆਂ ਨੇ ਰਾਖ ਨੌਰੀ ਵੀ ਨਹੀਂ ਘੇਰਿਆ ਤੇ ਰਾ ਸ਼ੰਭੂ ਵੀ ਨਹੀਂ ਘੇਰਿਆ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਆ ਜੇ ਰੋਕਿਆ ਰਾਤ ਸਰਕਾਰਾਂ ਨੇ ਰੋਕੇ ਆ ਲੋਕਾਂ ਨੇ ਰੋਕਿਆ ਇੱਥੇ ਰਾ ਮੈਂ ਸਿਰਫ ਇੰਨੀ ਗੱਲ ਪੁੱਛਣਾ ਚਾਹੁੰਦਾ ਯਾਰ ਵੀ ਜਿਹੜੇ ਵੀ ਇੱਥੇ ਅੱਜ ਰਾਤ ਨੂੰ 11-12 ਵਜੇ ਆ ਠੰਡ ਦਾ ਮਹੀਨਾ ਘਰੋਂ ਛੱਡ ਕੇ ਠੰਢੀ ਸੜਕ ਦੇ ਉੱਤੇ ਉੱਤੇ ਬਿਨ ਪਤਾ ਪੂਰੇ ਬਿਸਤਰੇ ਵੀ ਨਹੀਂ ਹੋਣੇ ਇੱਥੇ ਪੈਂਦੇ ਨੇ ਜਿਹੜੇ ਬੰਦੇ ਇਹਨਾਂ ਦੇ ਕੋਈ ਨਿੱਜੀ ਰੌਲੇ ਨੇ ਕੋਈ ਇਹਨਾਂ ਦੇ ਬੱਟਾ ਦੇ ਰੌਲੇ ਆ ਕੋਈ ਇਹਨਾਂ ਦੇ ਘਰ ਦਾ ਰੌਲਾ ਜੋ ਨਵੀਆਂ ਮਾਰੂ ਨੀਤੀਆਂ ਆ ਰਹੀਆਂ ਨੇ ਜੋ ਡਬਲਯੂਟੀ ਦੀਆਂ ਨੀਤੀਆਂ ਨੇ ਜੋ ਗੈਰਦੇ ਸਮਝੌਤੇ ਆ ਜੋ ਨਿਊ ਬੰਡ ਆਰਡਰ ਦੀਆਂ ਨੀਤੀਆਂ ਨੇ ਜੋ ਨਵੀਆਂ ਸਿੱਖਿਆ ਨੀਤੀਆਂ ਨੇ ਜਿਹੜੀਆਂ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਹੈ ਉਹਦੇ ਤਹਿਤ ਉਹ ਸਾਰੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ ਦੁਨੀਆ ਦਾ ਸਾਰੇ ਕਾਰਪੋਰੇਟ ਦੁਨੀਆ ਦੇ ਵੱਡੇ ਘਰਾਣੇ ਇਕੱਠੇ ਹੋ ਰਹੇ ਆ ਇਸ ਹੌਂਕਿਆਂ ਦੀ ਲੋੜ ਆ ਬਾਈ ਜਿਹੜੇ ਦੁਕਾਨਦਾਰ ਉੱਠ ਕੇ ਵਿਰੋਧ ਕਰਦੇ ਆ ਅੱਜ ਮੈਂ ਦੇਖ ਰਿਹਾ ਜਿਹੜੇ ਸਰਕਾਰ ਨਾਲ ਜੁੜੇ ਹੋਏ ਆ ਪਰ ਕੇ ਦੀਆਂ ਪੋਸਟਾਂ ਪਾਈ ਜਾਂਦੇ ਆ ਉਹ ਯਾਰ ਬਿਨਾਂ ਗੱਲ ਤੋਂ ਦੂਜੇ ਦਾ ਰੋਕ ਲੈਂਦੇ ਆ ਬਿਨਾਂ ਗੱਲ ਤੋਂ ਲੋਕਾਂ ਨੂੰ ਜੀਰ ਕਰਦੇ ਆ ਬਿਨਾਂ ਗੱਲ ਤੋਂ ਲੋਕਾਂ ਨੂੰ ਤਾਂ ਕਰਦੇ ਆ ਭਾਈ ਸਾਹਿਬ ਜੇ 2 ਕਿਲੋਮੀਟਰ 4 ਕਿਲੋਮੀਟਰ ਬੜ ਕੇ ਵੀ ਆ ਜਾਓ ਉੱਤੋਂ ਦੀ ਕੋਈ ਫਰਕ ਨਹੀਂ ਪੈਂਦਾ ਪਰ ਇਹ ਲੜਾਈ ਇਹ ਨਾ ਸੋਚੋ ਵੀ ਇਹ ਸਿਰਲੇ ਕੱਲੇ ਕਿਸਾਨਾਂ ਦੀ ਹੈ ਜੇ ਕਹੇ ਮੇਰੀ ਲੜਾਈ ਹੈ ਇਹ ਨਾਲੀ ਤੁਹਾਡੀਆਂ ਆਣ ਵਾਲੀਆਂ ਨਸਲਾਂ ਦੀ ਐ ਇਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਜਿਹੜੇ ਖਤਰਨਾਕ ਕਾਨੂੰਨ ਆ ਰਹੇ ਆ ਨੀਤੀਆਂ ਆ ਰਹੀਆਂ ਨੇ ਤੁਹਾਡਾ ਸਰਬ ਤਬਾਹ ਕਰ ਦੇਣਾ ਲਾ ਤੁਹਾਡੀਆਂ ਫਸਲਾਂ ਨਾ ਤੁਹਾਡੀਆਂ ਨਸਲਾਂ ਨਾ ਤੁਹਾਡੀ ਹੋਣ ਰਹੀ ਜਉਦਾ ਰਹਿਣਾ ਜੋ ਘੱਟੋ ਘੱਟ ਇਸ ਗੱਲ ਨੂੰ ਮੜਾ ਮੋਟਾ ਮੇਰਾ ਵੀਰ ਆਪਣੇ ਦਿਮਾਗ ਨਾਲ ਵਿਚਾਰ ਲੈ ਕਿ ਸਰਕਾਰ ਦਾ ਪੂਰਾ ਢੀਠੋਟੀ ਦਾ ਜੋਰ ਲੱਗਿਆ ਵੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਜਥੇਬੰਦ ਗਰੁੱਪ ਵਿੱਚ ਇਕੱਠੇ ਹੋ ਰਹੇ ਆ ਇਹ ਇਕੱਠੇ ਨਹੀਂ ਹੋਣ ਦੇਣੇ ਇਹਨਾਂ ਨੂੰ ਬਾਹਰ ਦੇ ਲੋਕਾਂ ਨੂੰ ਉਹਨਾਂ ਦੇ ਆਪਣੇ ਬੰਦੇ ਛੱਡੇ ਹੋਏ ਨੇ ਆਪਣੇ ਐਸ.ਐਸ.ਐਲ.ਐਸ. ਕੰਮ ਤੇ ਲਾਏ ਹੋਏ ਨੇ ਆਪਣਾ ਸਾਰਾ ਤੰਤਰ ਇਸ ਦਾ ਦੋੜ ਲਾਇਆ ਹੋਇਆ ਹੈ ਕਿ ਲੋਕਾਂ ਦੇ ਵਿੱਚ ਜਿਹੜੇ ਬੰਦੇ ਜੱਥੇਬੰਦ ਗਰੂਪ ਦੇ ਵਿੱਚ ਇਕੱਠੇ ਹੋਗੇ ਜੱਥੇਬੰਦੀਆਂ ਬਣਾ ਕੇ ਸਿਆਸਤ ਲੜਦੇ ਆ ਉਹਨਾਂ ਨੂੰ ਕਿਵੇਂ ਅਲੱਗ-ਥਲੱਗ ਕਰਨਾ ਹੈ ਕਿਵੇਂ ਉਹਨਾਂ ਲੋਕਾਂ ਦੇ ਵਿੱਚ ਬਦਨਾਮ ਕਰ ਦਿਓ ਸੋ ਸਾਰਾ trap ਇਹ ਗੰਡਾ ਸਾਨੂੰ ਸਭ ਨੂੰ ਸਮਝਣ ਦੀ ਲੋੜ ਆ ਸੋ ਇਸ ਕਰਕੇ ਆ ਸਾਨੂੰ ਬੇਨਤੀ ਆ ਭਰਾਵੋ ਜੇ ਕੋਈ ਤੁਹਾਡੇ ਪੰਡਾ ਦੇ ਵਿੱਚ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ ਤਾਂ ਵੀ ਲੜਨ ਵਾਲੀਆਂ ਜੇ ਹੁੰਦੀਆਂ ਆਗੇ ਹੁੰਦੀਆਂ ਜੇ ਤੁਹਾਡੇ ਕੋਈ ਮੀਟਰ ਆ ਕੇ ਪੱਤਕੇ ਲੈ ਜਾਂਦੇ ਆ ਬੀਲਬੋਰਡ ਵਾਲੇ ਤਾਂ ਵੀ ਜੇ ਬੰਦੀਆਂ ਆਗੇ ਹੁੰਦੀਆਂ ਜੇ ਤੁਸੀਂ ਜਾਣੇ ਕੋਈ ਥਾਣੇ ਦਰਵਾਜ਼ੇ ਫਰਿਆਦ ਲੈ ਕੇ ਉੱਥੇ ਨੂੰ ਸੁਣਦਾ ਦੂਜੇ ਵਾਰ ਲੀਡਰ ਦਾ ਫੋਨ ਆ ਜਾਂਦਾ ਤੇ ਸੱਚ ਉਹ ਕਹਿੰਦਾ ਉਹਦਾ ਮੁਕੱਦਮਾ ਦਰਜ ਨਹੀਂ ਹੋਣਾ ਜਾਂ ਝੂਠੇ ਮੁਕੱਦਮੇ ਦਰਜ ਹੁੰਦੇ ਆ ਲੀਡਰਾਂ ਦੇ ਕਹਿਣ ਤੇ ਉੱਥੇ ਹੀ ਭਰਾਵੋ ਤੁਹਾਡੇ ਨਾਲ ਇਹੀ ਜਿੱਥੇ ਬੰਦੀਆਂ ਖੜਦੀਆਂ ਜਿੱਥੇ ਬੰਦ ਹੋਜੋ ਚੰਗੇ ਰਹੋਗੇ ਸਿਆਸੀ ਬਦਲਾਅ ਤੁਸੀਂ ਕਰਕੇ ਦੇਖ ਲਿਆ ਬਾਈ ਆ 92 ਜਿਤਾ ਕੇ ਦੇਖਿਆ ਕੀ ਨਿਕਲਿਆ ਵਿੱਚੋਂ ਇਹ ਕਰਕੇ ਤੁਹਾਨੂੰ ਬੇਨਤੀ ਇਹੀ ਹੈ ਜਿੰਨੇ ਵੀ ਭਰਾ ਇੱਥੇ ਆ ਕੇ ਬਹਿਸ ਰਸਾਈ ਕਰਦੇ ਆ ਗੱਲ ਪੈਂਦੇ ਆ ਸੀ ਜਾਣਾ ਸੀ ਜੀ ਥੋੜਾ ਤੀਜੇ ਦਿਨ ਹੀ ਇਹ ਕੰਮ ਹੈ ਸ਼ੌਕਰੀ ਬਾਈ ਕਿਸੇ ਨੂੰ ਇੱਥੇ ਬੈਠਣ ਦਾ ਜਿਆ ਅੱਠਵੇਂ ਦਿਨ ਤੇ ਗੱਲ ਗਈ ਹੈ ਕੀ ਦੀ ਬਦਲਤ ਗਈ ਹੈ ਇਹਦਾ ਜ਼ਿੰਮੇਵਾਰ ਕਾਹਨ ਆ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਜਿਹੜੀ ਗੱਲ ਆਜ ਅੱਜਤਨਾ ਬਾਾਰ ਵਹਾ ਕੇ ਸੜਕ ਤੇ ਕੀਤੀ ਹੈ ਇਹ ਰੱਈਆ ਕਿਹਨੂੰ ਦੇ ਦਿੰਦਾ ਬਾਈ ਨੂੰ ਦੇ ਦਿੰਦਾ ਤਾਂ ਲੋੜ ਨਹੀਂ ਪੈਣੀ ਇੱਥੇ ਲੋਕਾਂ ਨੂੰ ਖੜੇ ਹੋਉਂਦੀ ਨਾ ਸਾਡੇ ਵਾਦਿਆਂ ਨੂੰ ਇਹਨਾਂ ਨੂੰ ਜੇ ਤੁਸੀਂ ਬੈਠੇ ਸਾ ਇਹਨਾਂ ਨੂੰ ਤੇ ਨਾਲੇ ਰਾਹ ਜਾਂਦੇ ਲੋਕ ਰਾਹ ਗੀਰਦੇ ਉਹਨਾਂ ਨੂੰ ਸੋਚ ਕਰਕੇ ਜਿਹੜੇ ਵੀ ਭਰਾ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਇਹ ਪ੍ਰਾਪੇ ਕੰਦਾ ਪ੍ਰਚਾਰ ਬੈਠੇ ਕਰਦੇ ਆ ਨਾ ਸਫਾਈ ਧੂਣੀਆਂ ਦੇ ਬਹਿ ਕੇ ਖੁੰਡਾਂ ਦੇ ਬਹਿ ਕੇ ਯੋ ਲੋਕ ਜਿਹੜੇ ਹੀ ਕੰਮ ਆਲੀ ਢੰਡੇ ਡੰਡਾ ਪਾਈ ਰੱਖਦੇ ਆ ਜੀ ਬੈਠੇ ਰਹਿੰਦੇ ਆ ਜੀ ਇਹਦੀ ਖਾਤਰ ਬਈ ਆ ਯਾਦ ਰੱਖੋ ਜਿਹੜਾ ਦੁਵਾਰਾ ਜਿਹੜੀ ਸਰਕਾਰ ਬਣਨੀ ਆ ਚੌਲ ਵਿੱਚ ਦੇਖੀ ਜਿਹੜੇ ਬਣਾਗਾ ਕਿਵੇਂ ਕਰਦੇ ਆ ਛਿੱਤਰ ਸਾਰਿਆਂ ਦੇ ਪੈਣੇ ਆ ਤੋਂ ਸਾਨੂੰ ਸਮਝਣ ਦੀ ਲੋੜ ਆ ਇਕੱਠੇ ਹੋ ਜੋ ਇਹਨਾਂ ਆਪਣੇ ਲੋਕਾਂ ਨਾਲ ਰੋਹ ਨਾ ਕਰਿਆ ਕਰੋ ਸੋਣ ਬਈ ਆਪਾਂ ਜਿਹੜੇ ਇੱਥੇ ਬੈਠੇ ਸੀਗੇ ਲਗਾਤਾਰ ਜਾਮ ਲੱਗਿਆ ਆ ਜੀ ਮੌੜ ਚੌਂਕ ਦੇ ਵਿੱਚ ਹੁਣ ਆਪਣੇ ਆਪ ਜਿਵੇਂ ਤੁਹਾਨੂੰ ਦੱਸਿਆ ਵੀ ਆਪਣੇ ਕੋਲ ਐਫ ਆਈ ਆਰ ਦੀ ਕਾਪੀ ਆ ਗਈ ਹੈ ਪਹਿਲੀ ਆਪਣੀ ਮੰਗ ਐ ਜੀ ਸੀ ਵੀ ਮੁਕੱਦਮਾ 302 ਦਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਉਹ ਹੋਇਆ ਦੂਜੀ ਆਪਣੀ ਮੰਗ ਰੀਸੀਡ ਦਾ ਦਰਜਾ ਤੀਜੀ ਆਪਣੀ ਗੱਲ ਸੀਗੀ ਪਰਿਵਾਰ ਦੇ ਮੈਂਬਰ ਨੂੰ ਇਸ ਤਰ੍ਹਾਂ ਸ਼ੁੱਕਰ ਕਰਨ ਦੀ ਭੈਣਾਂ ਛੋਟੀ ਉਹਨੂੰ ਸਰਕਾਰੀ ਨੌਕਰੀ ਤੇ ਨਾਲ ਜਿਹੜੀ ਉਹਦੀ ਆਰਥਿਕ ਸਹਾਇਤਾ ਜਿਹੜੀ ਉਹਦੀ ਮਦਦ ਇਹ ਕੀਤੀ ਜਾਵੇ ਇਹ ਚਾਰੇ ਗੱਲਾਂ ਜਿਹੜੀਆਂ ਅੱਜ ਮੰਨੀਆਂ ਗਈਆਂ ਨੇ ਇਹ ਗੱਲ ਇੱਥੇ ਹੀ ਖੜੀ ਇਤੋਂ ਵੀ ਗੱਲ ਅੱਗੇ ਹੋਰ ਹੈ ਇੱਥੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਗੱਲ ਕਹਿ ਦੇਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਮੁੰਡਾ ਪ੍ਰਤਪਾਲ ਨਵੇਂ گاؤں ਵਾਲਾ ਉਹਨੂੰ ਚੱਕ ਕੇ ਲਿਜਾ ਕੇ ਇਥੋਂ ਪੰਜਾਬ ਦੀ ਹੱਦ ਦੇ ਵਿੱਚੋਂ ਲਗਾਇਆ ਉਹਦੀਆਂ ਲੱਤਾਂ ਤੋੜੀਆਂ ਬਾਹਾਂ ਤੋੜੀਆਂ ਜਵਾਲੇ ਤੋੜ ਤੇ ਦੰਦ ਕਰਤੇ ਸਾਰੀਆਂ ਹੱਡੀਆਂ ਕਰੀ ਕਰਤੀਆਂ ਉਹਨੂੰ ਚੱਕ ਕੇ ਲਗਾਇਆ ਉਹਦੇ ਚੱਕ ਚੌੜ ਦਾ ਪਰਚਾ ਵੀ ਬਣਦਾ 307 ਦਾ ਪਰਚਾ ਵੀ ਬਣਦਾ ਹੈ ਜਿਹੜੇ ਸਾਡੇ ਨੌਜਵਾਨਾਂ ਦੇ ਦੋਹਰੀਆਂ ਅੱਖਾਂ ਨਿਕਲੀਆਂ ਨੇ ਉਹਦੇ ਪਰਚੇ ਹੀ ਬਣਦੇ ਆ ਜਿਹਨਾਂ ਨੇ ਲੱਤਾਂ ਟੁੱਟੀਆਂ ਉਹ ਵੀ ਪਰਚੇ ਬਣਦੇ ਆ ਜਿਹੜੀ ਮਸ਼ੀਨਰੀ ਪੰਨੀਓ ਉਹ ਵੀ ਪਰਚੇ ਬਣਦੇ ਆ ਇਹ ਸਾਰੇ ਪਰਚੇ ਜੇ ਵਾਕਈ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਆਂ ਖੈ ਪੰਜਾਬ ਦੇ ਲੋਕਾਂ ਨਾਲ ਆ ਤੇਰਾ ਪਤਾ ਇਥੇ ਲੱਗਿਆ ਭਰਾਵਾ ਕਿ ਤੂੰ 8 ਸਾਲ ਬਾਅਦ ਆ ਲੋਕਾਂ ਨੇ ਜਦੋਂ ਆਵਾਜ਼ ਬੁਲੰਦ ਕੀਤੀ ਤਾਂ ਮੁਕਦਮਾ ਦਾਜ ਕੀਤਾ ਜਦੋਂ ਹਲੇ ਵੀ ਚਾਹੁੰਦਾ ਅਸੀਂ ਮੰਨ ਲਾਗੇ ਤੂੰ ਹਲੇ ਵੀ ਪੰਜਾਬ ਨਾਲ ਆ ਤੂੰ ਬਿਨਾਂ ਕੋਈ ਧਰਨਾ ਲਵਾਏ ਬਿਨਾਂ ਕੋਈ ਜਾਮ ਲਵਾਏ ਉਹ ਜਿਹੜਾ ਨੌਜਵਾਨ ਫਰਤਪਾਲ ਪੀਜੀਆ ਦਾਖਲ ਹੈ ਉਹਦਾ ਉਹਦਾ ਮੁਕੱਦਮਾ ਬਣਦਾ 307 ਦਾ ਚੱਕ ਚੌੜ ਦਾ 364 ਦਾ ਉਹ ਮੁਕੱਦਮਾ ਦੇ ਉਲਟਾ ਉਹਦੇ ਦੇ ਮੁਕੱਦਮਾ ਦਿੱਤਾ ਹੋਇਆ ਹੈ ਫਰਤਪਾਲ ਤੇ ਮੁਕੱਦਮਾ ਦਰਜ ਕੀਤਾ ਹਰਿਆਣਾ ਸਰਕਾਰ ਨੇ ਉਹ ਜੇ ਪੀਜੀਆ ਹੀ ਤੰਦੀਗੜ ਲਾਜ ਕਰਾ ਰਿਹਾ ਤਾਂ ਪੁਲਿਸ ਵੀ ਦੇਖ ਰੇ ਵਿੱਚ ਕਰਾ ਰਿਹਾ ਹੈ ਉੱਥੇ ਪੁਸਤ ਦਾ ਪਹਿਰਾ ਉੱਤੇ ਹਰਿਆਣਾ ਸਰਕਾਰ ਦਾ ਵੀ ਜਦੋਂ ਠੀਕ ਹੋ ਗਿਆ ਲਾਜ ਹੋ ਗਿਆ ਚੱਕ ਕੇ ਲਾਜ ਕੇ ਜੇਲ੍ਹ ਚ ਬੰਦ ਕਰ ਦਿਆਂਗੇ ਸਾਡੇ ਸਾਰੇ ਆ ਗੋਦੇ ਮੁਕਦਮੇ ਦਰਜ ਹੋ ਗਏ ਹਰਿਆਣੇਸ ਦੇ ਅੰਦਰ ਤੇ ਸਾਡੇ ਬੰਦੇ ਵੀ ਮਰ ਗਏ ਸਾਡੇ ਬੰਦੇ ਕੁੱਤੇ ਵੀ ਗੱਡ ਪਾਰ ਵੀ ਤੋੜਤੇ ਸਾਡੇ ਟਰੈਕਟਰ ਵੀ ਭੰਨਤੇ ਤੇ ਸਾਨੂੰ ਭਾਵੇਂ ਇੱਥੇ ਕਾਰਵਾਈ ਕਰਾਉਣ ਲਈ ਸਰਕਾਰ ਭੇਇਤ ਕਾਉਂਡ ਦੇ ਨਹੀਂ ਮੁੱਢਲੀ ਐਫ ਆਈ ਆਰ ਜਿਹੜੀ ਕੀ ਕਹਿੰਦੀ ਹੈ ਸੁਪਰੀਮ ਕੋਰਟ ਕੀ ਕਹਿੰਦੀ ਹੈ ਵੀ ਜਦੋਂ ਕੋਈ ਬੰਦਾ ਤੁਹਾਡੇ ਕੋਲ ਕਿਸੇ ਵੀ ਥਾਂ ਦੇ ਉੱਤੇ ਕਿਸੇ ਵੀ ਖੜੇ ਮੌਕੇ ਦੇ ਡਿਊਟੀ ਦੇ ਮੁਲਾਜ਼ਮ ਨੂੰ ਇੱਕ ਅਪੀਲ ਦਰਖਾਸਤ ਹੁੰਦਾ ਬੇਨਤੀ ਕਰਦਾ ਅਪੀਲ ਕਰਦਾ ਵੀ ਮੇਰਾ ਹੱਥ ਕਾਵਾਂ ਨਾਲ ਨਾਲ ਮੁਕੱਦਮਾ ਦਾ ਜ਼ਿਕਰ ਉਹ ਤੋਂ ਬਾਅਦ ਪ੍ਰਕਾਸ਼ ਕਰੋ ਤੇ ਇੱਥੇ ਸਾਨੂੰ ਭਰਾਵਾ ਸੱਤ ਦਿਨ ਹੋ ਗਿਆ ਜੀ ਉਹ ਵਿਚਾਰੇ ਨੌਜਵਾਨ ਦੀ ਲਾਸ਼ ਵੀ ਜਿਹੜੀ ਮਿੱਟੀ ਬਣ ਚੁੱਕੀ ਹੈ ਸੱਤਾ ਅੱਠਾਂ ਵਰਾਂ ਮਾਤਾ ਨੂੰ ਪਤਾ ਵੀ ਮਾਸ ਚ ਰਹਿੰਦਾ ਕੀ ਹੈ ਸੋ ਇਸ ਕਰਕੇ ਜੇ ਅਸੀਂ ਤੂੰ ਤਾਂ ਮੰਨਾਂਗੇ ਭਰਾਵਾ ਜੇ ਤੂੰ ਵਾਕਈ ਪੰਜਾਬ ਦਾ ਦਰਦੀ ਹੈ ਤਾਂ 307 ਦੇ ਤੇ ਜੋ ਮਸਿੰਦਰੀ ਭੰਨਣ ਦੇ ਧਾਵਾ ਲੱਗਦੀਆਂ ਨੇ ਜੋ ਅੱਖਾਂ ਭਨਣੀਆਂ ਧਾਵਾ ਲੱਗਦੀਆਂ ਨੇ ਜੋ ਲੋਕਾਂ ਵਾ ਤੋੜਨੀ ਤੇ ਧਰਾਵਾ ਲੱਗਦੀਆਂ ਨੇ ਉਹ ਲਾ ਕੇ ਜਿਹੜੇ ਪਰਚੇ ਹਲੇ ਰਹਿੰਦੇ ਐ ਉਹ ਵੀ ਦੇਖ ਕੇ ਲੋਕਾਂ ਚ ਸੱਲੀ ਦਵਾ ਕੇ ਹਾਂ ਵਾਕਈ ਤੋਂ ਪੰਜਾਬ ਦੇ ਨਾਲ ਫਿਰ ਜਦੋਂ ਸਾਬਤ ਹੋ ਜਾਣਗੇ ਸੋ ਹੁਣ ਆਪਾਂ ਅਗਲੀ ਜਿਹੜੀ ਕਾਰਵਾਈ ਐ ਸੋ ਆਪਾਂ ਤਾਂ ਯੋਕ ਰੱਖੀ ਆਪਣਾ ਜਾਨ ਆ ਜਿਹੜਾ ਹੋਵੇ ਵੀ ਮੇਰਾ ਵੀ ਜਿੰਨੇ ਸਾਹ ਨਾਲ ਤੇ ਆਏ ਹੋ ਆਪ ਕੋ ਆਪਣੇ ਸਾਧਨ ਲੈ ਕੇ ਹੌਲੀ ਹੌਲੀ ਆਪਣੇ ਪਿੰਡਾਂ ਨੂੰ ਧੰਨਵਾਦ ਤੁਹਾਡਾ ਭਰਾਵੋ ਮੈਂ ਕਹੂੰਗਾ ਜਿਉਂ ਦੀਆਂ ਜ਼ਮੀਰਾਂ ਵਾਲੇ ਲੋਕ ਉਹ ਤੁਸੀਂ ਜਿਹੜੇ ਦਿਨੇ ਵੀ ਤੇ ਰਾਤ ਨੂੰ ਆ ਕੇ ਬੈਠਦੇ ਹੋ ਤੇ ਮੈਂ ਉਹ ਘਰਾਂ ਦੇ ਵਿੱਚ ਲੋਕਾਂ ਨੂੰ ਅਪੀਲ ਕਰਦਾ ਹੈ ਕਿ ਬਾਈ ਲੜਾਈ ਕੱਲਿਆਂ ਦੀ ਨਹੀਂ ਹੈ ਯਾਰ ਤੁਹਾਨੂੰ ਬੇਨਤੀ ਹੈ ਬਾਈ ਕਿ ਪਿੰਡਾਂ ਦੇ ਵਿੱਚੋਂ ਬਾਲੀਆਂ ਬੰਨ੍ਹ ਲਓ ਲੜਾਈ ਵੱਡੀ ਹੈ ਲੜਾਈ ਲੰਮੀ ਹੈ ਲੜਾਈ ਬਹੁਤ ਤਕੜੇ ਬੰਦਿਆਂ ਨਾਲ ਹੈ ਬਹੁਤ ਤਕੜੀਆਂ ਧਰਾਂ ਨਾਲ ਹੈ ਜਿਹੜੇ ਤਾਂ ਦੀ ਹੋਂਦ ਅਸਤੀ ਮਿਟਾ ਦੇਣਾ ਚਾਹੁੰਦੇ ਆ ਯਾਰ ਬੰਨ ਕੇ ਬਾਲੀਆਂ ਚੱਲੋ ਬਾਈ ਬਾਦਰਾ ਨਹੀਂ ਤੇ ਆਪਣੇ ਆਗੂ ਉੱਤੇ ਰੱਖੋ ਭਰੋਸਾ ਯਕੀਨ ਰੱਖੋ ਮੋਰਚਾ ਹਰ ਹਾਲ ਚ ਫਤੇ ਹੋਣਾ ਹੈ ਮੇਰਾ ਭਰਾ ਜਿੰਨੀਆਂ ਬਿਆਨਬਾਜ਼ੀਆਂ ਮੈਂ ਸੁਣ ਰਿਹਾ ਪੰਜਾਬ ਦੇ ਵਿੱਚੋਂ ਬੈਠੇ ਬੰਦਿਆਂ ਦੀ ਆ ਰਹੀਆਂ ਚਲੋ ਹੱਥ ਵੰਨ ਕੇ ਬੇਨਤੀ ਹੈ ਜੇ ਕਿਸੇ ਦੇ ਹੱਕ ਤੇ ਵੀ ਖੜਾਉਣਾ ਹੈ ਖੜਨਾ ਤਾਂ ਉਹਦੇ ਵਿਰੋਧਤ ਵੀ ਨਾ ਕਰੋ ਜੀ ਲੋਕਾਂ ਨੂੰ ਅਪੀਲ ਆ ਬਾਈ ਸਾਡੇ ਸਾਰੇ ਪੰਜਾਬੀਆਂ ਨੂੰ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਆਪਾਂ ਅਨੌਰੀ ਤੇ ਸ਼ੰਭੂ ਜਿਹੜੇ ਆਪਣੇ ਮੋਰਚੇ ਲੱਗੇ ਹੋਏ ਆ ਉੱਥੇ ਵੱਡੀ ਗਿਣਤੀ ਦੇ ਵਜਾ ਕੋਪੰਡਾ ਦੇ ਵਿੱਚੋਂ ਸਾਰਾ ਲੈ ਕੇ ਵੱਧ ਤੋਂ ਵੱਧ ਪਹੁੰਚ ਗਏ ਹੁਣ ਆਪਣੀ ਇੱਥੇ ਜਿਹੜੀ ਆ ਗੱਲਬਾਤ ਆ ਇਦੂ ਵਾਰ ਆਪਾਂ ਸਾਧੋਂ ਲੈ ਕੇ ਜਿੱਥੋਂ ਇੱਥੋਂ ਵੀ ਆਪਾਂ ਆਏ ਆ ਉਧਰੋਂ ਆਪਾਂ ਚੱਲੇ ਪਾਉਣੇ ਆ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਖੜਾ ਹੈ ਉਹਨਾਂ ਨੂੰ ਅਪੀਲ ਕਰਦੇ ਆ ਕਿ ਜੇ ਲੋ ਚੱਲੇਗੇ ਉਦੋਂ ਬਾਅਦ ਤੁਹਾਡਾ ਅੱਗੇ ਦੋਨਾਂ ਪਾਸਿਆਂ ਦੇ ਉੱਤੇ ਨਾਕਾ ਲੱਗਿਆ ਹੋਇਆ ਹੈ ਤੇ ਖੋਲ ਦਿਓ ਨਹੀਂ ਕਈ ਵਾਰੀ ਅਸੀਂ ਵੀ ਨਿਕਲਣਾ ਇੱਥੋਂ ਤੇ ਟਕਰਾਅ ਦੇ ਵਿੱਚ ਗੱਡੀਆਂ ਤੇਜ਼ੀ ਨਾਲ ਆਉਣਗੀਆਂ ਕੋਈ ਨੁਕਸਾਨ ਨਾ ਹੋ ਜਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ